ਹਾਂਜੀ ਮਿੱਤਰੋ, ਕਿਵੇਂ ਹੋ? ਠੀਕ ਹੋ ਸਾਰੇ? ਆਪਾਂ ਅੱਜ ਪਹੁੰਚ ਚੁੱਕੇ ਹਾਂ ਜੀ ਬੱਕਰੀ ਮੰਡੀ ਧਨੌਲਾ ਦੇ ਵਿੱਚ ਜੀ। ਅੱਜ ਤੁਹਾਨੂੰ ਦਿਖਾਵਾਂਗੇ ਜੀ ਬਹੁਤ ਵਧੀਆ ਸੌਦੇ ਜੀ ਬੱਕਰੇ ਤੇ ਬੱਕਰੀਆਂ ਦੇ। ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ ਜੀ, ਲਾਈਕ ਕਰ ਦਿਓ। ਆਪਣਾ YouTube channel ਹੈ ਜੀ JATT LIFE 76, ਉਹਨੂੰ ਬਾਈ ਸਬਸਕ੍ਰਾਈਬ ਕਰ ਦਿਓ ਤੇ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਘੰਟੀ ਵਾਲਾ ਬਟਨ ਲਾਜ਼ਮੀ ਦਬਾ ਦਿਓ। ਵੀਡੀਓ ਤੁਸੀਂ ਬਾਈ ਜੀ ਐਂਡ ਤੱਕ ਦੇਖਿਓ, ਤੁਹਾਨੂੰ ਇੱਕ ਬੱਕਰੀ ਦਾ ਸੌਦਾ ਦਿਖਾਵਾਂਗੇ ਜੀ। ਤੇ ਸੌਦਾ ਵੀ ਬਹੁਤ ਦੇਰੀ ਦੇ ਵਿੱਚ ਹੋਇਆ ਸੌਦਾ ਬਾਈ ਜੀ, ਮਸਾਂ ਸੌਦਾ ਕਰਾਇਆ ਬਾਈ, ਸੌਦਾ ਕਰਾਇਆ ਸਦੀਕ ਨੇ, ਧਨੌਲੇ ਵਾਲੇ ਦਲਾਲ ਨੇ। ਵੀਡੀਓ ਨੂੰ ਬਾਈ ਦੱਬ ਕੇ ਸ਼ੇਅਰ ਕਰ ਦਿਓ ਤੁਸੀਂ। ਆ ਜਾਓ ਜੀ ਮੰਡੀ ਦੇ ਵਿੱਚ, ਦੇਖੋ ਸੌਦਾ ਧਨੌਲੇ। ਇਹ ਮੰਡੀ ਹਰ ਬੁੱਧਵਾਰ ਨੂੰ ਲੱਗਦੀ ਹੈ ਜੀ ਸੰਨਾ ਰੋਡ ਤੇ। ਆ ਜਾਓ ਜੀ, ਫਿਰ ਦਿਖਾਈਏ ਤੁਹਾਨੂੰ ਸੌਦਾ ਬੱਕਰੀ ਦਾ। ਫੰਡਰ ਬੱਕਰੀ ਹੈ ਜੀ। ਆ ਜਾਓ ਕਰਾਂ ਵੀ ਦਬਾ ਦਾ। ਲਓ ਬਾਈ ਜੀ, ਵਿੱਚ ਫੰਡਰ ਕਹੀ ਜਾਂਦੇ, ਵਿੱਚ 4 ਮਹੀਨਿਆਂ ਦੀ ਗੱਭਣ ਕਹੀ ਜਾਂਦੇ ਆ।
ਗੱਭਣ ਮਗਰ ਝਾਕ ਲੈ।
ਲਓ ਬਾਈ ਜੀ, ਮੈਨੂੰ ਬੱਕਰੀਆਂ ਬਾਰੇ ਥੋੜਾ ਜਿਹਾ ਘੱਟ ਪਤਾ ਹੈ ਸਦੀਕ।
ਫੰਡਰ ਕਿਤੇ ਬੱਕਰੀ ਆ ਕੌਣ
ਲਓ ਬਾਈ ਜੀ, ਬਾਈ ਕਹਿੰਦਾ 4 ਮਹੀਨਿਆਂ ਦੀ ਹੈ।
ਕਿੰਨੇ ਦਿਓ? ਹਾਂ,
ਨਹੀਂ ਨਹੀਂ ਬਾਈ, ਗਾਰੰਟੀ ਲੈਣੀ ਪਊ।
ਹਾਂ, ਗਾਰੰਟੀ ਠੀਕ ਹੈ ਗੱਲ।
ਨਵੀਂ ਹੋਈ ਹੋਈ ਆ, ਸਾਰੀਆਂ ਬੱਕਰੀਆਂ ਨਵੀਆਂ ਹੋਈਆਂ।
ਬਈ ਫੇਰ ਤੂੰ ਐ ਕਰ, ਤੇਰਾ ਸੌਦਾ ਮੈਂ ਕਰਾ ਦਿੰਦਾ। ਜੇ ਫੰਡਰ ਨਿਕਲ ਕੇ ਬੱਕਰੀ ਤੇਰੇ ਕਿੰਨੇ ਜਾਊ?
ਲੈ ਹੁਣ 3 ਮਹੀਨੇ ਦੇ।
ਠੀਕ ਹੈ ਗੱਲ।
ਜਾਂ ਖਾਲੀ ਕਰਕੇ ਦੇ ਯਾਰ ਤੂੰ।
ਹਾਂ।
ਮਹੀਨੇ ਦੇ ਮਹੀਨੇ ਦੇ ਕੀ?
ਹੋਰ ਹੁਣ ਠੀਕ ਹੈ ਯਾਰ। ਖਾਲੀ ਆਈ, ਖਾਲੀ ਦੇ ਹਿਸਾਬ ਨਾਲ ਵਿਕੂਗੀ, ਭਰੀ ਹੋਈ ਭਰੀ ਦੇ ਹਿਸਾਬ ਨਾਲ ਵਿਕੂਗੀ, 4 ਮਹੀਨੇ ਵਾਲੀ 4 ਮਹੀਨੇ ਦੇ ਹਿਸਾਬ ਨਾਲ ਵਿਕੂਗੀ।
ਉਹ ਆਪਦਾ ਰੇਟ ਦਾ ਰੇਟ ਤੇ ਤੁਹਾਡੀ ਗੱਲ ਮੁੱਕ ਜਾਣੀ।
ਹਾਂ, ਠੀਕ ਹੈ ਗੱਲ।
ਉਹ ਕਹੀ ਜਾਂਦੇ ਅਸੀਂ ਗੱਭਣ ਕਰਕੇ ਲੈਣੀ, ਤੁਸੀਂ ਕਹਿੰਦੇ ਗੱਭਣ ਆਇਆਂ ਦੇ ਵਿੱਚ ਝੋਲਾ ਪੈ ਜਾਣਾ।
ਜਮਾ।
ਠੀਕ ਹੈ ਗੱਲ ਯਾਰ। ਹਾਂ ਹਾਂ, ਗਾਰੰਟੀ ਲੈਂਦਾ ਨਹੀਂ ਫਿਰ।
ਹਾਂ।
ਇਹ ਨਹੀਂ ਗੱਲ ਬਣਦੀ।
ਲਿਆ ਕਰੋ ਯਾਰ ਬਾਈ, ਚੰਗੀਆਂ ਪੱਠਾਂ ਲੈ ਕੇ ਆਇਆ।
ਨਹੀਂ, ਬੱਕਰੀ ਦਾ ਸਰ ਯਾਰ
ਆਹ ਤਾਂ ਤੁਹਾਡਾ ਯਾਰ ਬੱਕਰੀਆਂ ਦਾ ਗਾੜਾ ਆਹ।
ਆਉਂਦੀ ਨਹੀਂ ਯਾਰ।
ਤੁਹਾਡਾ ਬੱਕਰੀਆਂ ਦਾ ਇਹ ਗਾੜਾ।
ਗਾੜਾ ਗਾੜਾ, ਹਾਂ।
ਧਨੌਲੇ ਮੰਡੀ ਤੇ ਲੈ ਕੇ ਆਇਆ ਕਰੋ, ਕੋਈ ਗੱਲ ਨਹੀਂ, ਮਾਲ ਵਧੀਆ ਲੈ ਕੇ ਆਓ, ਕੰਨ ਲੰਬੇ ਹੋਣ, ਚੌੜਾ ਨਕੂੜਾ, ਥਣ ਚੱਡੇ ਦੀ ਸਾਫ਼ ਹੋਵੇ।
ਸੱਚ ਦੱਸੋ ਅੱਗੇ ਵੀ ਗੱਭਣ ਆ ਕਿ ਕਿਵੇਂ ਆ?
ਆਗੇ ਆਪਦਾ ਮਾਲ ਵੇਚੋ ਯਾਰ।
ਹਾਂ, ਐਵੇਂ ਨਾ ਕਹੋ ਵੀ ਇਹ ਗਾਇ ਆਏ ਆਏ ਆ ਨਾ।
ਪੱਠਾਂ ਲੈ ਕੇ ਆਓ ਚੰਗੀਆਂ, ਜੇ ਕੋਈ ਚੰਗੀਆਂ ਪੱਠਾਂ ਵੇਚਦਾ ਵਧੀਆ। 9885121088 ਮੇਰਾ ਨੰਬਰ ਆ, ਡਾਕਟਰ ਹਲਵਾਰਾ। ਚਾਹੇ 50 ਪੱਠਾਂ ਦਿਓ ਮੈਨੂੰ।
ਠੀਕ ਹੈ, ਲਓ ਬਾਈ ਨੂੰ ਸੰਪਰਕ ਕਰਿਓ ਤੇ ਜੇ ਕਿਸੇ ਨੇ ਪੱਠਾਂ ਦੇਣੀਆਂ ਨੇ, ਵੇਚਣੀਆਂ ਨੇ, ਕਰ ਦਿਓ ਵੀਡੀਓ ਸ਼ੇਅਰ ਜੀ ਦੱਬ ਕੇ।
ਰਾਹ ਕੀ ਪੈਸੇ ਕਿਹਨਾਂ ਦੇ ਬਸ।
ਐ ਪੈਸੇ ਕਿਵੇਂ ਗਿਣਾ ਦੀ? 9000 ਲਾਉਂਦਾ ਇਹ, ਇਹ ਬਾਈ ਮੰਗਦਾ।
ਫਰਕ ਬਹੁਤ ਹੈ।
ਬਾਹਲਾ ਫਰਕ ਆ, ਬਾਹਲਾ ਥੱਲੇ ਆ ਬਾਈ।
ਫਰਕ ਬਹੁਤ ਆ। ਆਹ ਬੱਕਰੀ ਹੈ ਜੀ।
2000 ਦਾ।
ਸੂਣ ਵਾਲੀ ਆ ਬੱਕਰੀ ਬਾਈ? ਕਿੰਨਾ ਚਿਰ ਫੰਡਰ ਕਹਿ ਕੇ ਦੇਂਗਾ? ਠੀਕ ਹੈ। ਮਹੀਨੇ ਦੀ ਕਹਿੰਦਾ, ਮਹੀਨੇ ਦੀ ਆ ਕਹਿੰਦਾ, ਫੰਡਰ ਕਹਿ ਕੇ ਦਊਂ। ਬੱਕਰੀ ਦੇਖੋ ਜੀ। ਆ ਜੀ ਰਾਏ ਮਸ਼ਵਰਾ ਕਰ। ਲਓ ਜੀ, ਬੱਕਰੀ ਡਬਲ ਆ ਪੂਰੀ, ਪਿਓਰ ਬੀਟਲ ਹੈ। ਲਓ ਜੀ, ਮਾਲ ਹਲੇ ਆਈ ਤੁਰਿਆ ਜਾਂਦਾ, ਤੁਸੀਂ ਦੇਖ ਸਕਦੇ ਹੋ ਧਨੌਲੇ ਦੀ ਮੰਡੀ ਦੇ ਵਿੱਚ। ਕਿਆ ਬਾਤ ਹੈ ਜੀ। ਲਓ ਜੀ ਮਿੱਤਰੋ, ਜੀ ਮੋਟਰਸਾਈਕਲ ਦੇ ਉੱਤੇ ਬੱਕਰੀਆਂ ਲਈ ਆਉਂਦੇ ਆ ਬਾਈ, ਦੇਖ ਸਕਦੇ ਹੋ। ਤੁਹਾਨੂੰ ਦਿਖਾਉਣੇ ਆ ਜੀ। ਲਾ ਲਈ ਬਾਈ, ਲਾ ਲਈ। ਕਿਵੇਂ ਆ? ਪਹੁੰਚ ਗਿਆ?
ਹੁਣ ਤਾਂ ਹੀ ਲਾਇਆ ਮੈਂ, ਕਿੱਧਰ ਲੱਗੂਗੀ।
ਠੀਕ ਹੈ। ਲਓ ਜੀ, ਆ ਗਿਆ ਬੱਕਰੀਆਂ ਪੱਠਾਂ। 10,000?
ਹਾਂ।
ਆ ਬੱਕਰੀ ਦਾ?
ਹਾਂ।
ਲਓ ਜੀ, 10,000 ਲਾਤਾ।
ਹੈਂ? ਉਹ ਫਿਰ ਕੀ ਕਹਿੰਦਾ ਤੂੰ?
ਹੋਰ ਕਿੰਨੇ ਛੱਡੇਂਗਾ ਬਾਈ?
ਹਾਂ, ਪੈਸੇ ਫੜ, ਆਪਾਂ ਇਹ ਨਹੀਂ ਕਹਿ ਕੇ ਤੈਨੂੰ ਦੁਨਾਂਗੇ, ਉਹ ਕੰਮ ਨਹੀਂ।
ਕਿੰਨੇ ਛੱਡੇਂਗਾ ਬੱਕਰੀ?
ਮੈਂ ਤਾਂ ਇਹਨੂੰ 20 ਕਿਹਾ ਸੀਗਾ ਯਾਰ।
ਅੱਛਾ।
20 ਤਾਂ ਬੱਕਰੀ ਸੂਈ ਹੋਊਗੀ।
ਮੇਮਣੇ ਵਾਲੀ ਬੱਕਰੀ ਹੋਊਗੀ।
ਹਾਂ।
ਮਗਰ 20 ਜਾਂ ਦੋ ਮੇਮਣੇ ਚੰਗੇ।
20,000 ਦੀ ਤਾਂ ਮੇਮਣੇ ਵਾਲੀ ਬੱਕਰੀ ਹੋਊਗੀ, ਸੂਈ ਵੀ ਬਿਲਕੁਲ।
ਦੋ ਮਾਰ ਮੇਮਣੇ ਵੀ ਆਉਣਗੇ।
ਮੇਮਣੇ ਮਰ ਗਿਆ ਸੀ।
ਅੱਛਾ।
ਉਹਨੇ ਜਾਂ ਆਪਾਂ ਮਰ ਜਾਣਾ, ਆਪਾਂ ਨੇ ਕਿਹੜਾ ਰਹਿਣਾ ਯਾਰ।
ਹਾਂ।
ਇਹ ਸਭ ਨੇ ਮਰਨਾ ਯਾਰ। ਤੜਕੇ ਬੰਦੇ 11 ਦੀ ਲੈਣੀ ਹੈ।
ਲਓ ਜੀ, 11,000 ਰੁਪਇਆ ਸਦੀਕ ਨੇ ਕਹਿਤਾ ਬੱਕਰੀ ਤੇ।
ਬਹੁਤ ਫਾਇਦੇ ਦਾ।
ਯਾਰ ਹੁਣ ਇਹ ਵੀ ਕਹਾਂ ਉਹ ਕਰਨੀ ਮੈਂ 12 ਦੀ ਦੇਣੀ ਫਿਰ।
ਨਹੀਂ ਫਿਰ ਆਪਾਂ ਵੀ ਕਹਾਂ ਵਿੱਚ। ਉਹ ਨਹੀਂ, ਇਹ ਤਾਂ ਕਾਹਨੂੰ ਲੈ ਜਾਣ, ਫਾਇਦਾ
ਖੜ ਜਾ ਯਾਰ, ਇਹ ਦੇਣੇ 12 ਦੀ?
12,000 ਰੁਪਇਆ। 12,000।
12,000 ਰੁਪਏ ਤੈਨੂੰ ਕਿ ਮੁੰਡੇ ਤੋਂ ਦਵਾ ਦੇਣਾ ਯਾਰ। ਇਹ ਕੁਛ ਮਰਜ਼ੀ ਕਹੀ ਜਾਵੇ ਯਾਰ ਇਹ।
ਹਾਂ, ਠੀਕ ਹੈ ਗੱਲ।
ਇਹਦਾ ਯਾਰ 14 ਦਾ ਕਰ।
ਠੀਕ ਹੈ, ਲੈ ਲੈ ਫਾਇਦਾ।
19,000 ਰੁਪਇਆ ਕਹਿੰਦਾ, ਕਹਿੰਦਾ 1000 ਘੱਟ ਦੇ ਦਿਓ 20 ਤੋਂ।
ਫਿਰ ਚੜਕਾਈ ਨੂੰ ਦੇ ਦੇ, ਬੜਾ ਤਾਂ ਲੈ ਤੂੰ। ਰੱਖਣ ਨਾ ਦੇ ਕਿਸੇ ਨੂੰ, ਬੜਾ ਲਾ। ਵੱਢਣ ਵਾਲੇ ਲੈਣਗੇ ਤੇ ਨਾਲ ਲਗੇ ਦਾੜ੍ਹੀ ਮੂਤ ਨਾ ਮੁੜਨੀ ਮੇਰੇ ਤਾਂ ਹੁਣੀ ਲੈਣਗੇ ਵੱਢਣ ਵਾਲੇ ਨਾਲ ਲੈਤੀ।
ਆਪਾਂ ਨੂੰ ਕੀ ਆਲਾ ਕੋਈ ਮਰਜ਼ੀ।
ਹਾਂ, ਆ ਗਈ ਤਾਂ ਗੱਲ ਤੈਨੂੰ ਇਹ ਕਹਿੰਦੇ ਰੱਖਣੀ ਹੈ, ਰੱਖਣਾ
ਜਿਹੜੇ ਬੰਦਾ ਪਤਾ ਵੀ ਵੱਢਣ ਵਾਲਾ ਤਾਂ ਮੈਂ ਦਿੰਦਾ ਹੀ ਨਹੀਂ ਸੀ।
ਹਾਂ।
ਮੈਨੂੰ ਪਤਾ ਬਾਈ, ਚੜਕਾਈ ਨੂੰ ਮੈਂ ਦਿੱਤੀ ਨਹੀਂ।
ਹੁਣ ਫਿਰ ਕੀ ਕਹਿੰਦਾ ਤੂੰ, ਕੀ ਚਾਹੁੰਦਾ ਹੁਣ ਤੂੰ ਯਾਰ?
ਤੂੰ ਵੀ ਦੱਸ ਦੇ ਦਿਲ ਦੀ ਫਿਰ। ਹਾਂ, ਦਿਲ ਦੀ ਦੱਸ ਤਾਂ ਦਿੱਤੀ ਹੁਣ ਦਿਲ ਦੀ।
ਕਿੰਨੇ ਦੀ ਦੇਣੀ ਆ?
ਯਾਰ 14 ਹੀ ਕਹਿੰਦਾ ਬੱਕਰੀ ਯਾਰ ਇਹ।
14,000 ਦੀ।
ਗੱਡੀ ਐਂ ਢਾ ਦੂੰਗਾ ਯਾਰ।
ਹੁਣ ਤਾਂ 1000 ਘੱਟ ਹੀ ਕਹਿੰਦਾ, ਦੇਖੋ
ਹਾਂ ਕਿੱਥੇ ਜਦ ਇੱਥੇ ਚੱਲ ਗਾ ਮੈਨੂੰ ਮਿਲਦੇ ਨੇ ਯਾਰ, ਉਹਨੇ ਭਾਵ ਯਾਰ ਇਹ।
ਨਾ ਨਾ, ਫਿਰ ਤਾਂ ਵੱਢਣ ਵਾਲੇ ਉੱਥੇ ਫੜਾ।
ਉਹ ਇਹ ਕੀ ਵੱਢੂਗਾ ਤਾਂ ਰੱਖੂਗਾ ਘਰੇ।
ਵੱਢਣ ਨੂੰ ਫੜਾ ਤੂੰ ਤਾਂ ਵੱਢਣ ਨੂੰ ਫੜਾ ਖੋ ਜਾ।
ਚੱਕ ਦੇ ਫੱਟੇ।
ਇਹਨੇ ਰੱਖਣੀ ਆ ਵਿਚਾਰੇ ਨੇ ਯਾਰ।
ਬੱਕਰੀ ਤਾਂ ਗਈ ਵਰਗੀ ਬੱਕਰੀ ਯਾਰ। ਲੈ ਫੜ ਫਿਰ। 12 ਦੀ।
ਪੈਪ ਛੱਡ ਦੇ, ਰੇੜੀ ਭੱਜੀ ਜਾਂਦੀ ਹੈ।
ਬੈਰ 12 ਦੀ।
ਦੰਦ
ਆ। ਹਾਂ।
ਦੰਦ ਵੀ ਪੂਰੇ ਹੂ।
ਇਹ ਤਾਂ ਪੈਸੇ ਗਿਣਿਆ ਦੇ ਯਾਰ, ਕਾਹਨੂੰ ਲੈ ਪੈਸੇ ਗਿਣਿਆ।
ਪੈਸੇ ਤਾਂ ਜੇ ਆ ਸਹੀ ਹੁਣ ਬੇਰੇ ਗਣਾਉ।
ਪੈਸੇ ਗਿਣਿਆ ਕੇ ਪਰਾਂ।
ਕਹੀਂ ਗਿਣਿਆ ਵੇ।
ਨਹੀਂ ਹੋਰ ਪਰ ਕਾਹਨੂੰ ਸਹੀ ਲੈ ਫੜ। ਲੈ ਲੈ ਫੜ, ਲੈ ਜਾਣ ਦੇ ਬੱਕਰੀ ਦੇ ਪੈਸੇ ਲੈ ਲੈਣ।
ਨਾਲੇ ਬੱਕਰੀ ਲੈ ਜੂ, ਨਾਲੇ ਪੈਸੇ ਲੈ ਜੂ।
ਕੁਝ ਨਾ ਲੈ ਜੂ 10,000 ਭੈਣ ਦਾ।
ਉਹ ਹੁਣ ਚਾਹੁੰਦਾ ਕੀ ਆ ਤੂੰ ਮੈਨੂੰ ਦੱਸ ਦੇ ਹੁਣ ਤੂੰ।
ਲਓ ਜੀ, ਆਹ ਬੱਕਰੀ ਆ ਬਾਈ।
ਬਾਈ ਮਤਲਬ ਇੰਨੇ ਦੀ ਦੇਣੀ ਹੈ ਯਾਰ।
ਕਿੰਨੇ ਦੀ ਬਾਈ, ਦੱਸ ਤਾਂ ਦੇ।
ਤੂੰ ਦੱਸ ਦੇ।
ਹੈਂ?
ਕਿਹੜੀ ਬੱਕਰੀ ਦਾ ਸੌਦਾ ਹੋ ਰਿਹਾ, ਕਿਹੜੀ ਦਾ?
19,000 ਦੇ ਦਊਂਗਾ।
ਉਹ 12.5 ਲੈਣਾ ਹੈ?
12.5।
ਇਹ ਤਾਂ ਕਾਹਨੂੰ ਕਰਨਾ।
500 ਹੋਰ ਵਧ ਗਿਆ।
ਮਾਰ ਯਾਰ ਫੜ ਕੇ।
ਹੋਰ ਹੁਣ।
ਹੈਂ?
ਉੱਥੇ ਕਰਦੇ ਕੁਛ।
ਹੋਰ ਹੁਣ।
ਚੱਲ ਵੀ ਹੁਣ
ਤੇਰਾ ਕਰ ਦੇ।
ਲਾਸਟ ਕਰ ਦੇ।
ਜੱਜ ਦਾ ਇਹ ਨਹੀਂ ਦੀ ਉਹ ਨਾਲ ਜਾਂਦੇ ਤੇਰੀ ਖੜੀ ਐ ਆ ਫੜ ਦੀ ਬੱਕਰੀ ਵੇਚਤੀ ਉਹਨੂੰ।
ਫੜ ਕੇ ਹੱਥ ਕਰ।
ਖੋਲ ਲੈ। ਉਹਦਾ ਉਹਦੀ ਲਾਗ ਲੈਣੀ ਐ, ਦੱਸੋ ਯਾਰ, ਕਹਿ ਕੇ ਲੈਣੀ ਯਾਰ। ਉਹ ਯਾਰ ਦਾ ਕਮਾਇਆ ਤਾਂ ਖੋਲ ਲੈ। ਇਹਦਾ ਮਰੇ ਹੋਏ ਕਰ ਦਿੰਦੇ ਨੇ ਇਹ ਤਾਂ। ਮੈਂ ਹੋਰ ਹੁਣ ਐ ਕਹਿੰਦਾ ਤੂੰ ਭੈਣ ਚੋਦ ਨੀ ਯਾਰ। ਕੋਈ ਨਹੀਂ ਤੈਨੂੰ ਜੋ ਕਰਦਾ ਮੈਂ ਆ ਫੜ ਆ ਖੋਲ ਲੈ।
ਯਾਰ ਤੂੰ ਬੰਦਾ ਕੀ ਹੈ, ਤੂੰ ਹੱਥ ਦਾ ਖੋਲ।
13,000 ਦੀ ਹੋ ਗਈ ਯਾਰ, ਤੇਰਾ
ਰੱਖ ਬਸ ਮਾਰ ਦੇ।
13,000।
13,000 ਦੀ ਕਿਉਂ?
ਉਹ ਲੈ
ਹੁਣ ਤਾਂ ਠੀਕ ਆ ਜੀ।
ਇਹ ਤਾਂ ਹੁਣ ਕਸਾਈ ਨੂੰ ਦੇਣੀ।
ਹੁਣ ਤਾਂ ਜਮਾ ਸਹੀ ਆ।
ਹੁਣ ਬਾਈ ਤੇਰੀ ਮਰਜ਼ੀ ਆ, ਰੇਟ ਪੂਰਾ।
ਵਧੀਆ ਰੇਟ ਲੱਗ ਗਿਆ।
ਉਹ ਹੁਣ ਤੂੰ ਚਾਹੁੰਦਾ ਕੀ ਉਹਨਾਂ ਨਾਲ ਦੱਸ ਦੇ ਹੁਣ ਤੂੰ।
ਨਹੀਂ ਆਉਣ ਵਾਲਾ ਹੈਗਾ।
ਜਾਂ 14 ਦੀ ਲੈ ਕੇ ਫਿਰ ਇਹ ਕਹਾਂ ਇਹ ਮਰ ਜੂ।
ਨਾ ਲਵੇ ਫਿਰ ਆਪਾਂ ਨੇ ਕੀ ਉਹ ਹੋ ਗਿਆ, ਕੋਈ ਤਲਵਾਰ ਧਰੀ ਆ।
ਬਸ।
ਉਰੇ ਪਕਾ ਯਾਰ, ਦੇਖੀ ਜੋ ਇਹ ਹੋਰ
ਉਹ ਨਹੀਂ ਚਾਚਾ, ਉਹ ਲੈਣ ਦੇ, ਜਿਹਨੂੰ ਮਰਜ਼ੀ ਦੇ ਦੇ, ਕੋਈ ਚੱਕਰ ਨਹੀਂ ਆਪਾਂ ਨੂੰ।
ਖੜਤਾ ਯਾਰ, ਹੁਣ ਤੂੰ ਕਾਹਨੂੰ ਕਰਾ।
ਮੈਂ ਨਹੀਂ ਲੈਣੀ, ਹੁਣ ਕਿੱਥੋਂ ਦੀ ਜਾ ਕੇ ਕੀ ਵੇਚੂ?
ਉਹ ਲਖਾਈ ਲੁਖਾਈ ਕਰ ਦੂ ਇਹ।
ਨਹੀਂ, ਛੱਡ ਪਰੇ ਹੈ, ਮਿਲਖਾਈ ਮੈਂ ਹੀ ਕਰ ਦੂੰਗਾ ਭੈਣ।
ਉਹ ਇੰਨੇ ਨਹੀਂ ਪਾਉਂਦਾ।
ਨਹੀਂ, ਰਹਿਣ ਦੇ, ਛੱਡ ਪਰੇ।
ਛੱਡ ਦੇ, ਲੈਣੀ ਆ ਬੱਕਰੀ।
ਪਰੇ, ਨਹੀਂ ਲੈਣੀ ਆਪਾਂ।
ਛੱਡ ਦੇ ਦੀ।
ਨਾ ਨਾ ਨਾ।
ਛੱਡ ਦੇ ਦੀ।
ਨਹੀਂ ਨਹੀਂ ਲੈਣੀ, ਮੈਂ ਲੈਂਦੇ ਨਹੀਂ ਹੈਗਾ, ਲੈਂਦਾ ਨੀ। ਮੈਂ ਲੈਣੀ ਚਾਚਾ, ਛੱਡ ਦੇ।
ਛੱਡ ਦੇ ਦੀ।
ਨਾ, ਮੈਂ ਨਹੀਂ ਲੈਂਦਾ ਹੈਗਾ।
ਉਹ ਬਹੁਤ ਆ, ਫੜ ਲੈ ਹੁਣ ਤਾਂ।
ਕੋਈ ਮਾਰ ਕੇ ਉਰੇ ਫੜਾ ਪੈਸੇ।
ਉਹ ਇਹਦਾ ਹੀ ਮੈਂ ਲੈ ਕੇ ਭੱਜਦਾ ਹੈਗਾ ਯਾਰ।
ਪਾ ਲਾ ਜੀ, ਪਾ ਲਾ ਜਾ।
13.5 ਦੀ।
ਆ ਫੜਾ ਪੈਸੇ ਓਏ।
13.5 ਦੀ।
ਉਹ ਫੜਾ ਦੇ ਪੈਸੇ ਹੁਣ
ਚਾਚਾ ਤੈਨੂੰ ਕਹਿੰਦਾ ਮੈਂ, ਹਾਂ ਉਹੀ ਗੱਲ। ਕਿਹੜੇ ਹਿਸਾਬ ਨਾਲ
ਖੜ ਜਾਓ ਜੀ, ਖੜ ਕੇ ਸੌਦਾ ਕਰੋ, ਖੜ ਕੇ।
ਉਰਾਂ ਨੂੰ ਮੂੰਹ ਕਰ।
ਭੱਜ ਭੱਜ ਗਿਆ ਯਾਰ।
ਉਹ ਚਾਚਾ ਤੂੰ ਉਹਦੇ ਨਿਗਾਹ ਮਾਰ, ਸੰਮੂ ਓਏ, ਉਰੇ।
ਸੰਮੂ ਨੂੰ
ਤੂੰ ਨਿਗਾਹ ਮਾਰ ਰਿਹਾ ਕਿ ਬੱਕਰੀ ਕਿਨੀ ਯਾਰ, ਪਕੜ ਬੱਕਰੀ ਦਾ ਯਾਰ।
ਉਹ ਠੀਕ ਆ ਯਾਰ, ਬੱਕੜ ਬੱਕਰੀ।
ਚਾਚਾ ਤੂੰ ਨਿਗਾਹ ਤਾਂ ਮਾਰ ਲੈ।
ਉਹ ਫਿਰ ਯਾਰ ਜਰਾ ਗਰੀਬ ਬੰਦਾ ਕੀ ਹੋਣਾ ਯਾਰ।
ਇਹਨੇ ਫੇਰ ਗਰੀਬ ਨੂੰ ਲੈ ਕੇ ਫੜ ਕੇ 10,000 ਮੈਨੂੰ ਦੇਖਣ ਮੈਂ ਦੇ ਦਿੰਦਾ 10,000।
ਹਟ ਤੋਂ ਫਿਰ ਮਹਿੰਗੀ ਕੀ ਯਾਰ ਇਹ?
13,500 ਦੀ ਦੇਖ ਲੈ ਬਾਈ, ਕਿਹੜੇ ਹਿਸਾਬ ਨਾਲ ਵੇਚਾਂਗੇ?
13,500, 13,500।
ਦੇਖ ਲਓ ਹੁਣ ਇੱਕ ਲਾ ਕੇ।
ਤੇਰਾ ਇਹਨੇ ਕਹਿਤਾ ਸੀ ਮੈਂ
ਹੁਣ ਬੰਦੇ ਹੁਣ ਖਰਾਬ ਕਰੀ ਜਾਂਦਾ।
ਕਹਿੰਦਾ ਇਹ ਤੇਰਾ ਕਹਿੰਦਾ।
ਫੜਾ ਤੂੰ ਤੇਰੀ ਫੜਾ ਯਾਰ।
ਨਗਦ ਰੁਪਈਆ ਆਪਾਂ ਕੋਈ ਉਧਾਰ ਕਰਨਾ ਜਾਂ ਕੋਈ
ਸਾਰੀ ਗੁੱਟੀ ਜੀ ਫੜਾ ਦੇ ਆਹ।
ਉਹ ਮਾਰ ਦੇ ਚਾਚਾ ਥਾਪੀ ਕੁਛ ਨਹੀਂ।
ਤੂੰ ਐ ਨਾਲ ਇਹਦੇ।
ਕੋਈ ਭਕਾਈ ਮਾਰ ਕੇ ਨਹੀਂ ਜਾਂਦਾ ਹੈਗਾ।
ਲੈ ਬਾਈ ਓਏ।
ਦੇ ਦੋ।
ਭਕਾਈ ਮਾਰ ਕੇ ਨਹੀਂ ਕਹੀ ਆਪਾਂ ਕਹਿ ਦਿੱਤੀ।
ਅੱਟੇ ਨੂੰ ਫੜ ਲਾ, ਪੈਸੇ ਫੜ ਯਾਰ।
ਉਹ ਫੜ ਲਾ, ਫੜ ਲਾ।
ਓਏ ਯਾਰ ਵੇਚਣ ਨਹੀਂ ਆਇਆ ਤੂੰ ਤਾਂ ਯਾਰ ਜਵਾਕਾਂ।
ਉਹ ਲੁੱਕ ਗਿਆ ਯਾਰ ਬਾਈ ਦਾ।
ਉਹ ਫੜ ਲਾ, ਕੁਛ ਨਹੀਂ।
ਫੜ ਲੈ।
ਉਹ ਫੜ ਲਾ।
ਬਹੁਤ ਲੱਗ ਗਏ, ਬਹੁਤ।
ਰੇਟ ਵਧੀਆ ਲੱਗ ਗਿਆ।
ਫੜ ਲਾ ਯਾਰ।
ਇਹ ਤੋਂ ਬਾਅਦ ਨਹੀਂ ਰੇਟ ਮਿਲਣਾ ਵਧੀਆ।
ਤੇ ਕਾਹਨੂੰ ਕਰਦਾ ਕਰੀ ਇਹਨਾਂ ਨੂੰ, ਨਹੀਂ ਵੇਚਣੀ ਹੈਗੀ ਯਾਰ।
ਨਹੀਂ ਹੁਣ ਬੱਕਰੀ ਯਾਰ।
ਇਹ ਤਾਂ ਹੁਣ ਤਾਂ ਕਰਦੇ ਕਹਿੰਦੇ ਮੇਰੀ ਮਜਬੂਰ ਤਾਂ ਕਹਿੰਦੇ ਵੀ ਯਾਰ ਵਿਚਾਰਾ ਗਰੀਬ ਬੰਦਾ ਕੀ ਹੈ। ਬਾਈ 13,000।
ਦੇਖੀ ਜਾਂਦੀ ਆ, 13 13,500 ਰੁਪਏ ਲੱਗ ਗਿਆ ਜੀ।
ਹੈਂ?
ਦੇਖੋ ਜੀ ਬੱਕਰੀ ਦੇਖੋ।
ਉਹ ਵਧੀਆ ਰੇਟ ਹੈ।
ਆਹ ਬੱਕਰੀ ਆ ਜੀ।
13,000 ਕਹਤਾ ਬਈ ਯਾਰ, ਪੱਕੜ ਬੱਕਰੀ ਹੈ।
ਪੱਕੜ ਬੱਕਰੀ, ਅੱਠ ਦੰਦ ਹੈ।
ਫੰਡਰ ਹੈ, ਜ਼ੀਰੋ ਫੰਡਰ।
ਲੈ ਬਾਈ ਦਾ ਤੈਨੂੰ ਹੋਰ ਪਾ ਦੋ।
ਜ਼ੀਰੋ ਫੰਡਰ। ਕਰ ਦੋ ਵੀਡੀਓ ਸ਼ੇਅਰ ਜੀ।
ਕੌਣ ਕਹਿੰਦਾ ਤੈਨੂੰ ਪਤਾ?
ਫਿਰ ਤੈਨੂੰ ਯਾਰ ਵੀ ਹੋਰ।
ਉਰੇ ਆਓ ਨੇੜੇ ਜੀ, ਕਿੰਨੇ ਮੰਗਦੇ ਤੁਸੀਂ? ਉਰੇ ਆਓ।
ਲੈ ਸਾਰੀ ਦੇ ਨਾ ਬੱਕਰੀ ਦੇ ਫੜ, ਚੱਲ ਫੜ ਲੈ ਪੈਸੇ, ਤੂੰ ਤਾਂ ਡੰਗ ਸਾਰਾ ਉਹਦਾ ਭੈਣ ਦਾ।
ਉਹਦਾ 20 ਮੰਗਦਾ ਯਾਰ, ਹੋਰ ਦੱਸ।
ਬਈ ਫਿਰ ਤੁਹਾਨੂੰ ਮੈਂ ਤੂੰ ਯਾਰ ਤੇਰੀ ਕਦਰ ਕਰਦੇ ਸੀ ਤਾਂ ਕਹਿੰਦੇ ਵੀ ਮੈਨੂੰ ਆਪਣੀ ਮਜਬੂਰੀ ਹੈ ਯਾਰ, ਆਪਾਂ ਕਹਿੰਦੇ ਵੀ ਚੱਲ ਤੇਰੀ ਅਸੀਂ ਕਦਰ ਕੀਤੀ ਹੈ ਸਿਆਣੇ ਬੰਦੇ ਦੀ ਵੀ ਚੱਲ ਯਾਰ ਬਈ ਇਹ ਬੱਕਰੀ ਹੈ 13,000 ਕਹਿੰਦਾ।
ਵਧੀਆ ਬੱਕਰੀ ਹੁਣ।
ਕਰ ਦੋ ਕੰਮ ਹੁਣ।
ਹਜੇ ਵੀ ਦੱਸ ਲੈ।
ਬੜੀ ਘੈਂਟ ਲੱਗੂ। ਹਾਂ ਚਾਚੇ ਦੇ ਫੈਨ ਆ
ਹੈਂ ਬੱਲੇ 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 ਬੱਲੇ, ਕਰ ਦੋ ਵੀਡੀਓ ਸ਼ੇਅਰ ਵੀ ਦੱਬ ਕੇ।
ਗਏ।
ਉਹ ਸੌਦਾ ਸਾਰਿਆਂ ਦੇ ਹੋਣ ਲੱਗ ਗਿਆ।
ਹਾਂ, ਇਹ ਛੱਡ ਦੇ, ਜੇ ਮਾੜੀ ਲੱਗਦੀ ਆ ਦੂਜੀਆਂ ਫਿਰ ਉਹਦਾ ਰੇਟ ਵੱਧ ਜੂ।
ਕੀ
ਤਿੰਨ ਬੱਕਰੀਆਂ ਦਾ ਪੂਰੀਆਂ ਵਧੀਆ ਨੇ ਆ, ਉਰਲੀ ਪੱਟ ਕਾਲੀ, ਉਹ ਪਹਿਲੇ ਪਾਸੇ ਵਾਲੀ ਆ।
ਮੈਂ ਇਹਨੂੰ ਕਹਦਾ, ਮੈਂ ਕਿਸੇ ਮੰਡੀ 'ਚ ਪਤਾ ਕਰ ਲਈ ਜੇ ਮੇਰਾ ਮੁੱਲ ਕੱਚਾ ਹੋਵੇ। 45 4500 ਨੂੰ ਸਾਰਾ ਪੱਕਾ ਮੁੱਲ ਲਾਇਆ ਬਾ, ਜੇ ਕੋਈ ਉੱਤੋਂ ਦੀ ਲਾ ਜਾਵੇ ਫੇਰ ਗੱਲ ਕਰੀ। ਕੱਲੀ ਕੱਲੀ ਵੀ ਵਿਕ, ਕੱਲੀ ਕੱਲੀ ਵਿਕ ਜੂਗੀ।
ਕੱਲੀ ਕਿਦੋਂ?
ਠੀਕ ਹੈ ਜੀ।
ਕੋਈ ਚੱਕਰ ਨਹੀਂ।
ਦੜਾ ਵਿਕਦਾ ਨਾ ਹੁਣ ਇਕੱਠਾ।
ਹਾਂ।
ਚੱਲ ਆ ਕੋਈ ਹੋਰ ਆਈਟਮਾਂ।
ਇੱਥੇ ਇਕੱਠੀਆਂ।
ਛਪਾਰ ਦੇ ਮੇਲੇ 'ਚ ਭਿੱਜਿਆ ਹੋਇਆ ਇਹ ਸਦੀਕ ਹੁਣ।
ਉਹਦਾ ਬਾਹਲਾ ਵੇਖਾ ਝੁੱਗਾ ਮੋਟਾ ਵਗ ਲੈ ਗਿਆ ਯਾਰ।
ਅੱਛਾ, ਗਰਮੀ ਵਾਲੀ ਸੀ।
ਗਰਮੀ ਵਾਲੀ।
ਗਰਮੀ ਵਾਲੀ ਸੀ।
ਉਹ ਮੀਂਹ ਕਣੀ ਤਾਂ ਨਹੀਂ ਆਇਆ?
ਕੁਝ ਹੋਰ ਕਰੋ।
ਐਤਕੀ ਮੀਂਹ ਕਣੀ ਤਾਂ ਨਹੀਂ ਆਇਆ?
ਨਹੀਂ ਦਾ ਗੱਲ ਕਰਦੀ ਯਾਰ।
ਅੱਛਾ।
ਕੀ ਦਵਾ ਦੀ ਕੁੜਤਾ ਜਿਹਾ?
ਬਲੈਕੀ ਨੇ।
ਮੋਟਾ ਗਾ ਉਹ।
ਲਓ ਬਈ, ਆਓ ਪੱਠਾਂ ਖੜੀਆਂ ਨੇ ਜੀ, ਉਹਨਾਂ ਦਾ ਸੌਦਾ ਹੈਗਾ। ਕਿੰਨੇ ਦੇ ਬਾਈ ਹੈ? ਸੱਤ ਸੱਤ ਨੇ ਜੀ। ਹੋਣਗੇ ਸਾਲ ਸਾਲ ਕਿਤੇ ਘੱਟ ਹੈ?
ਇਹ 4-4 ਮਹੀਨੇ ਨੇ ਬਈ।
ਲਓ ਵੀ, 4-4 ਮਹੀਨੇ ਦੇ ਪੱਠਾਂ ਨੇ ਸਾਰੀਆਂ।
ਸਵਾ 2 ਮਹੀਨੇ ਦੀ, ਇੱਕ 2 ਮਹੀਨੇ ਦੀ।
ਠੀਕ ਹੈ ਜੀ।
ਚਾਰ ਚਾਰ ਦੀਆਂ।
ਤਾਂ ਇੱਕ ਇੱਧਰ ਚੱਲ ਗਏ, ਦੇਖ ਸਕਦੇ ਹੋ। ਘਰ ਦੇ ਵੀਡੀਓ ਸ਼ੇਅਰ ਬਈ। ਬਾਈ ਜੀ, ਤੁਹਾਨੂੰ ਬੱਕਰੀ ਦਾ ਸੌਦਾ ਕਿਵੇਂ ਲੱਗਿਆ ਜੀ? ਵਧੀਆ ਲੱਗਿਆ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਦਿਓ। ਘੰਟੀ ਵਾਲਾ ਬਟਨ ਬਾਈ ਲਾਜ਼ਮੀ ਦਬਾ ਦਿਆ ਕਰੋ ਜਦੋਂ ਆਪਾਂ ਸਬਸਕ੍ਰਾਈਬ ਕਰਦੇ ਹਾਂ। ਹਾਂਜੀ, ਅਗਲੀ ਵੀਡੀਓ 'ਚ ਫੇਰ ਮਿਲਾਂਗੇ, ਓਨਾ ਚਿਰ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ, ਓਕੇ ਬਾਈ ਜੀ।